ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਣੇ ਕਮਰੇ ਦੇ ਵਿੱਚ ਲੱਗ ਗਿਆ ਫਰਸ਼, ਦੇਖੋ ਕਿੰਨਾ ਸੋਹਣਾ ਬਣ ਗਿਆ ਕਮਰਾ ਵਿੱਚੋਂ। ਤੇ ਬਸ ਹੁਣ ਇਹਦੀ ਉੱਪਰ ਵੀ ਫਰਸ਼ ਲੱਗ ਗਿਆ ਛੱਤ ਤੇ, ਬਸ ਹੁਣ ਇਹਨੂੰ ਪਲਾਸਟਰ ਕਰਕੇ ਤੇ ਪੇਂਟ ਕਰਵਾ ਦਾਂਗੇ ਇਹਨੂੰ। ਚਲੋ ਜੀ, ਉਸ ਤੋਂ ਬਾਅਦ ਸ਼ਟਰ ਦਾ ਆਰਡਰ ਵੀ ਦਿੱਤਾ ਹੋਇਆ, ਮੂਹਰੇ ਸ਼ਟਰ ਲਾ ਦੇਣਾ ਆਪਾਂ। ਬਸ ਸਾਰਾ ਸਹੀ ਹੋ ਗਿਆ। ਬਸ ਇੱਧਰ ਫਰਸ਼ ਹੁਣ ਆਹ ਮੂਹਰੇ ਵੀ ਫਰਸ਼ ਲਾਉਣ ਲੱਗਿਆ, ਆਹ ਪੱਟ ਕੇ ਹਾਂ ਇੰਨਾ ਕੀ ਫਰਸ਼ ਲੱਗਣਾ। ਆਹ ਇੱਥੇ ਹੈਗਾ ਪੱਕਾ, ਇਹਨੂੰ ਢਾਲ ਸਾਰੇ ਦੀ ਢਾਲ ਇੱਧਰ ਨੂੰ ਦੇ ਦਾਂਗੇ ਇਹਨੂੰ, ਇੱਧਰ ਨੂੰ ਹੀ ਆ ਜੂ ਪਾਣੀ ਸਾਰਾ। ਕਮਰਾ ਪੂਰਾ ਵਧੀਆ ਵੱਡਾ ਬਣ ਗਿਆ ਪੂਰਾ ਕਮਰਾ। ਇੱਥੇ ਕੁਰਸੀਆਂ ਕੁਰਸੀਆਂ ਰੱਖ ਦੇਣੀਆਂ ਲਿਆ ਕੇ, ਤੇ ਚਲੋ ਬੰਦਾ ਬਹਿ ਜਾਂਦਾ, ਆਇਆ ਗਿਆ ਕੋਈ ਨਾ ਕੋਈ। ਉਹਨਾਂ ਦੇ ਮੰਜੇ ਤਾਂ ਉੱਧਰ ਹੀ ਹੋ ਜਾ ਕਰਨੇ ਆ ਪੂਰੇ। ਤੇ ਜਿਵੇਂ ਸਵੇਰੇ ਸਵੇਰੇ ਚਲੋ ਮਸ਼ੀਨਾਂ ਦੇ ਕੋਲੇ ਆਉਣਾ ਹੁੰਦਾ, ਉਦੋਂ ਬੰਦਾ ਇੱਧਰ ਬਹਿ ਜਾਂਦਾ ਆ ਕੇ ਇੱਧਰ, ਹਨਾ। ਤੇ ਬਾਕੀ ਬਸ ਆਹੀ ਰਹਿ ਗਿਆ ਮਿਸਤਰੀ ਦਾ ਕੰਮ, ਬਾਕੀ ਤਾਂ ਹੁਣ ਹੋਰ ਤਾਂ ਹੁਣ ਕੁਛ ਨਹੀਂ ਹੈਗਾ। ਤੇ ਇਹ 'ਚ ਫਰਸ਼ ਲਾਵਾਂਗੇ ਸਿਆਲਾਂ 'ਚ। ਇਹ ਫਰਸ਼ ਨਿਰਭਰ ਹੋਊਗਾ ਆਲੂਆਂ ਤੇ। ਜੇ ਆਲੂਆਂ 'ਚ ਵਧੀਆ ਪੈਸੇ ਪੱਟੇ ਗਏ ਫੇਰ ਇਹ ਤੇ ਫਰਸ਼ ਲਾਵਾਂਗੇ, ਨਹੀਂ ਪੱਟੇ ਗਏ ਫੇਰ ਛੱਡ ਦਾਂਗੇ, ਫੇਰ ਹਜੇ ਕੱਚਾ ਹੀ ਰੱਖਾਂਗੇ। ਕਿਉਂਕਿ ਇੱਧਰ ਮੱਕੀ ਮੁੱਕੀ ਸੁਕਾਉਣ ਦਾ ਕੰਮ ਆਪਾਂ ਇੱਧਰ ਕਰਿਆ ਕਰਾਂਗੇ। ਇਹ ਸਾਰੇ 'ਚ ਫਰਸ਼ ਲਾ ਦੇਣਾ। ਦਰਖਤ ਦਰੁਖਤ ਹੈਗੇ ਆ ਵਧੀਆ ਲੱਗੇ ਹੋਏ, ਤੇ ਹੋਰ ਲਾਵਾਂਗੇ ਦਰਖਤ ਨਾ, ਤੇ ਚੱਲੀ ਜਾਊ। ਚਲੋ, ਆਹ ਫਿਰਦੀਆਂ ਬੱਤਕਾਂ, ਬੜੀ ਰਾਖੀ ਰੱਖਦੀਆਂ ਵੀ, ਓਪਰੇ ਬੰਦੇ ਦੇ ਆਉਣ ਤੇ ਜਦੀ ਚੀਕਾਂ ਛੱਡ ਦਿੰਦੀਆਂ, ਫਿਰਦੀਆਂ ਰਹਿੰਦੀਆਂ ਐਵੇਂ ਆਪਣੇ ਆਪ। ਦੋ ਇਹ, ਉਹ ਦੋ ਛੋਟੀਆਂ, ਉਹ ਤਾਂ ਚੌਲਾਂ ਚੂਲਾਂ 'ਚ ਐਨ ਗੇੜੇ ਦੇ ਆਉਂਦੀਆਂ ਉੱਥੇ ਦੂਰ ਤੱਕ। ਉਹ ਤਾਂ ਆਪਦਾ ਵਧੀਆ ਇੰਜੋਏ ਕਰਦੀਆਂ।
ਫਰਸ਼ ਲੱਗਣ ਤੋਂ ਬਾਅਦ ਆ ਸਾਰੇ ਰਾਹ ਰੂਹ ਖੁੱਲ੍ਹੇ ਹੋ ਗਏ, ਵਧੀਆ ਹੋ ਗਏ ਐਨ ਪੂਰੇ। ਖਜੂਰਾਂ ਆਪਣੀਆਂ ਸਾਰੀਆਂ ਹਰੀਆਂ ਹੋ ਗਈਆਂ, ਸਾਰੀਆਂ। ਇੱਕ ਵੀ ਖਜੂਰ ਇਹੋ ਜਿਹੀ ਨਹੀਂ ਵੀ ਜਿਹੜੀ ਨਾ ਹਰੀ ਹੋਈ, ਸਾਰੀਆਂ ਪੂਰੀਆਂ ਵਧੀਆ ਹਰੀਆਂ। ਰੋਜ਼ ਪਾਣੀ ਪਾਈਦਾ। ਅੱਜ ਇਹਨਾਂ ਦੇ ਜੜ੍ਹਾਂ 'ਚ ਗੋਹਾ ਪਾਉਂਦੇ ਆ। ਉੱਥੇ ਪਾਥੀਆਂ ਪੱਥੀਆਂ ਸੀ ਬੁੜੀਆਂ ਨੇ, ਉਹ ਹੋ ਗਈਆਂ ਖਰਾਬ, ਉਹ ਚੱਕ ਕੇ ਸੁੱਕਾ ਗੋਹਾ ਵਾ, ਉਹ ਜਿੰਨੇ ਵੀ ਦਰਖਤ ਆ ਸਾਰੇ ਦਰਖਤਾਂ ਦੀਆਂ ਜੜ੍ਹਾਂ 'ਚ ਦਿੰਦੇ ਆ ਗੋਹਾ। ਤੇ ਆਹ ਆਪਣੇ 26 ਦਾ ਨਜ਼ਾਰਾ ਦੇਖੋ ਕਿੰਨਾ ਸੋਹਣਾ ਆਉਂਦਾ। ਇਹ ਦੇਖ ਲਓ ਮੀਂਹਾਂ ਦਾ ਪਾਣੀ ਹੋਈਆਂ, ਹਜੇ ਲਾਇਆ ਨਹੀਂ, ਹੁਣ ਸੁੱਕਣ ਲੱਗੀ ਹੈ ਇਹਦੀ ਧਰਤੀ। ਮੋਟਰ ਜਮਾਂ ਹੀ ਬੰਦ ਰੱਖੀ ਹੋਈ ਅੰਦਰੋਂ ਚਲਾਉਣੀ। ਸਵੇਰ ਸਵੇਰ ਵਾਲਾ ਮੌਸਮ ਹੀ ਵੱਖਰਾ ਹੁੰਦਾ ਹਨਾ। ਇਹ ਕਿੰਨਾ ਸੋਹਣਾ ਮੌਸਮ ਅੱਜ। ਹੁਣ ਠੀਕ ਆ, ਗਰਮੀ ਤਾਂ ਹੈਗੀ ਆ ਮਾੜੀ ਮੋਟੀ, ਉਹ ਤਾਂ ਹੋਣੀ ਆ ਰੁੱਤ ਮੁਤਾਬਕ ਹਨਾ। ਜਦੋਂ ਰੁੱਤ ਹਜੇ ਗਰਮੀ ਵਾਲੀ ਆ, ਹਜੇ ਤਾਂ ਹੋਣੀ ਆ ਗਰਮੀ, ਆਪੇ ਹੌਲੀ ਹੌਲੀ ਠੀਕ ਹੋ ਜਾਣੀ ਆ ਨਾ। ਤੇ ਪਰ ਆਹ ਦਰਖਤ ਪਤਾ ਨਹੀਂ ਸੁੱਕ ਗਿਆ, ਪਤਾ ਨਹੀਂ ਤੁਰੂ, ਪਤਾ ਨਹੀਂ ਨਹੀਂ। ਇਹ ਹਜੇ ਦੋਨੇ ਹੀ ਸੁੱਕੇ ਹੋਏ ਆ। ਆਹ ਇੱਕ ਹਰਾ ਹੋ ਗਿਆ ਤੇ ਆਹ ਵੀ ਨਹੀਂ ਹਜੇ ਤੁਰਿਆ, ਹਜੇ ਪੱਤੇ ਪੁੱਤੇ ਇਹਨੇ ਕੱਢੇ ਨਹੀਂ। ਸਾਰੀਆਂ ਖੰਜੂਰਾਂ ਚੋਂ ਇੱਕ ਖੰਜੂਰ ਆਪਣੀ ਸੁੱਕੀ ਆ, ਇਹ ਵੀ ਹੋ ਜੂ ਹਰੀ ਮੈਨੂੰ ਲੱਗਦਾ। ਅੱਜ ਲੱਗਿਆ ਉੱਥੇ ਪਲਾਉ ਫਿਰਨ। ਇਹ ਆਪਣੇ ਪੁਰਾਣੇ ਪਲਾਉ ਆ ਜਿਹੜੇ ਪਹਿਲਾਂ ਵਾਲੇ ਆ। ਤੇ ਆਹ ਦੇਖ ਲਓ ਕਿੰਨੇ ਘਸੇ ਹੋਏ ਆ। ਤਲਵਾਰਾਂ ਹੀ ਬਣੀਆਂ ਪਈਆਂ, ਦੇਖ ਲਓ, ਇੰਨੇ ਘਸ ਗਏ ਇਸ।
ਇਹਨੂੰ ਸਾਰੇ ਪੁਆਇੰਟਾਂ ਤੇ ਗਰੀਸ ਦੇਣਾ ਜ਼ਰੂਰੀ ਹੁੰਦਾ। ਆਪਾਂ ਅੱਜ ਕੱਢੇ ਆ ਹੁਣ ਇਹ, ਕਿਉਂਕਿ ਆਪਾਂ ਪਹਿਲਾਂ ਚਲਾਉਣੇ ਸੀ ਨਵੇਂ, ਉਹ ਨਵਿਆਂ ਦਾ ਹਜੇ ਸਮਾਨ ਰਹਿੰਦਾ ਤਾਂ ਨਹੀਂ ਚਲਾਏ, ਤਾਂ ਹੁਣ ਇਹੀ ਚਲਾਉਣ ਲੱਗੇ।
ਬਸ।
ਸਾਧ ਪਾ ਤਾਂ ਹੈਗੇ ਆ ਬਹੁਤ ਅਜੇ, ਇਹ ਤਾਂ ਬਹੁਤ ਕਰਦੇ ਨੇ। ਇਹ ਹੈ ਵੀ ਆਪਣੇ ਦੂਜੇ ਆ ਮਹਿੰਗੇ ਵਾਲੇ, ਇਹ ਘਸਦੇ ਵੀ ਨਹੀਂ। ਇਹਦੀ ਆਪਾਂ ਕੱਲੀ ਕੱਲੀ ਜਾਣਕਾਰੀ ਦੇਵਾਂਗੇ ਤੁਹਾਨੂੰ ਜਦੋਂ ਆਪਾਂ ਪਲਾਓ ਚਲਾਵਾਂਗੇ। ਬਾਕੀ ਹੁਣ ਜ਼ਿਆਦਾ ਤਾਂ ਇਹੀ ਹੁੰਦਾ, ਦੇਖੋ ਆਹ ਠੀਪੀ ਨੂੰ ਜਿੰਨਾ ਉੱਚਾ ਚੱਕਾਂਗੇ ਉਨਾ ਪਲਾਓ ਡੂੰਘਾ ਜਾਂਦਾ। ਬਣਾ ਕਰ ਲੈ ਤੂੰ, ਰੈਂਚ ਨਾਲ ਖੁੱਲ ਜਾਣਾ। ਆਪਾਂ ਉਹ ਪਲਾਓ ਬਦਲੇ ਤਾਂ ਸੀ ਕਿਉਂਕਿ ਜਿਹੜਾ ਇੱਥੇ ਇਹਦੇ ਬੈਰਿੰਗ ਆ ਜਿਹੜਾ ਇਹਦਾ ਖਰਾਬ ਹੋ ਜਾਂਦਾ ਚਾਰ ਪਲਾਵਾਂ ਦਾ ਕਰਕੇ। ਤਿੰਨਾਂ ਵਾਲੇ ਨੂੰ ਕਦੇ ਕੁਝ ਨਹੀਂ ਹੁੰਦਾ, ਕਿਉਂਕਿ ਚਾਰਾਂ ਵਾਲੇ ਦੀ ਲੰਬਾਈ ਮਗਰ ਜ਼ਿਆਦਾ ਹੋ ਜਾਂਦੀ ਆ, ਉਹਦੇ ਚੱਕਰ ਦੇ ਵਿੱਚ ਇਹ ਐਂ ਝੋਲਾ ਮਾਰਦਾ ਨਾ ਜਦੋਂ, ਉਦੋਂ ਖਰਾਬ ਹੁੰਦਾ। ਆਪਣੇ ਉਹ ਪਲਾਓ ਦਾ ਨਾ, ਉਹ ਹੈ ਤਾਂ ਭਾਰੇ ਆ, ਪਰ ਉਹਦਾ ਨਾ ਰੋਡ ਤੇ ਲੈ ਕੇ ਜਾਣ ਵਾਲਾ ਟਾਇਰ ਆ ਜਾਣਾ, ਆਪਾਂ ਉਹ ਵੀ ਲਾ ਹੀ ਲੈਣਾ, ਫਿਰ ਉਹ ਟਾਇਰ ਆ ਜਾਂਦਾ ਉਹਨਾਂ ਦਾ, ਉਹਨੂੰ ਟਰਾਂਸਪੋਰਟੇਸ਼ਨ ਟਾਇਰ ਐਵੇਂ ਕਹਿੰਦੇ ਆ ਕੁਛ, ਉਹ ਲਵਾਂਗੇ, ਫਿਰ ਰੋਡ ਤੇ ਜਿਵੇਂ ਮਰਜ਼ੀ ਟਾਇਰ ਉਹ ਕਰਕੇ ਲੈ ਜਾ। ਅੱਜ ਸ਼ੁਰੂ ਕਰਦੇ ਆ ਇਹਨੂੰ ਖੇਤ 'ਚ ਲਿਜਾ ਕੇ। ਆਹ ਇਹਦਾ ਓਰੀਜਨਲ ਟਾਇਰ ਆ, ਆਹ ਦੇਖੋ, ਇੱਥੋਂ ਜਿੰਨੀ ਇਹਨੂੰ ਥੱਲੇ ਨੂੰ ਕਰੀ ਜਾਵਾਂਗੇ ਡੂੰਘਾਈ ਵਧੀ ਜਾਣੀ, ਉੱਪਰ ਨੂੰ ਕਰੀ ਜਾਵਾਂਗੇ ਡੂੰਘਾਈ ਵਧੀ ਜਾਣੀ, ਥੱਲੇ ਨੂੰ ਕਰੀ ਜਾਵਾਂਗੇ ਡੂੰਘਾਈ ਘਟੀ ਜਾਣੀ। ਅੱਜ ਆਪਾਂ ਚੱਕਣ ਲੱਗੇ ਆਂ ਰੂੜੀ, ਗੋਹਾ ਇੱਥੋਂ ਲੈ ਕੇ ਜਾਣਾ ਚੱਕ ਕੇ ਉੱਥੇ ਆਪਣੇ ਨਵੇਂ ਖੇਤ ਆ ਵੀ ਉਹਨਾਂ 'ਚ ਕਦੇ ਝੋਨਾ ਨਹੀਂ ਲੱਗਿਆ ਹੋਇਆ, ਮਿੱਟੀ ਚੱਕੀ ਸੀ ਉੱਥੇ, 2 ਕੁ ਕਿੱਲੇ ਹੈਗੇ ਆ ਬਿਲਾਸਪੁਰ ਹਨਾ, ਉਹਨਾਂ 'ਚ ਪਾਉਣਾ ਗੋਹਾ ਲਿਜਾ ਕੇ। ਦੇਖ ਲਓ ਅੱਗੇ ਨਾ ਅੱਗੇ ਮਸ਼ੀਨ ਨਹੀਂ ਸੀ ਹੁੰਦੀ, ਲੇਬਰ ਤੋਂ ਢਵਾਉਂਦੇ ਹੁੰਦੇ ਸੀ ਗੋਹਾ, ਕਿ ਸਾਲ ਦੇ ਵਿੱਚ ਇੱਕ ਵਾਰ ਢੋਂਦੇ ਹੁੰਦੇ ਸੀਗੇ। ਜੂਨ ਵੀ ਆਪਣੇ ਜਦੋਂ ਮਈ ਮਹੀਨੇ ਦੇ ਵਿੱਚ ਢੋਣਾ, ਜਦੋਂ ਕਣਕ ਵੱਢਣ ਆਉਂਦੀ ਹੁੰਦੀ ਸੀ ਲੇਬਰ, ਉਦੋਂ ਦੇਖ ਲਓ ਹੱਥੀਂ ਕਣਕ ਵੱਢਦੇ ਹੁੰਦੇ ਸੀ, ਉਦੋਂ ਆਉਂਦੀ ਹੁੰਦੀ ਸੀ ਲੇਬਰ ਹਨਾ, ਤੇ ਉਦੋਂ ਢੋਣਾ ਤੇ ਗੋਹਾ। ਤੇ ਹੁਣ ਕੋਈ ਔਖਾ ਹੀ ਨਹੀਂ ਹੈਗਾ ਵੀ ਜਦੋਂ ਮਰਜ਼ੀ ਢੋ ਲਓ ਗੋਹਾ ਹਨਾ, ਆਰਾਮ ਨਾਲ ਕੱਢ ਕੇ। ਆਹ ਦੇਖ ਲਓ ਹੁਣ ਵੀ ਆਹ ਮਸ਼ੀਨ ਨੇ ਲੇਬਰ ਦਾ ਕੰਮ ਹੀ ਸਾਰਾ ਬੰਦ ਕਰਤਾ।
ਵੀ ਜਿਵੇਂ ਮਰਜ਼ੀ ਢੋਈ ਚੱਲੋ। ਹੁਣ ਇੱਥੋਂ ਉੱਥੇ ਪੈਣਾ ਤਾਂ ਥੋੜਾ ਹੀ ਆ, ਚਾਰ ਪੰਜ ਟਰਾਲੀਆਂ ਪੈਣੀਆਂ, ਤਾਂ ਬੈੱਡ ਵਾਲੀਆਂ ਪੂਰੀਆਂ ਫੁੱਲ ਭਰ ਭਰ ਕੇ ਲੈ ਜਾਣੀਆਂ, ਤਾਂ ਠੀਕ ਆ। ਓਏ, ਅੰਕਲ ਨੂੰ ਕਹਿ ਤਾਰਾਂ ਨੇ ਉੱਤੇ, ਅੰਕਲ ਤਾਰਾਂ ਨੇ ਉੱਤੇ। ਆਪਾਂ ਆ ਗਏ ਬਿਲਾਸਪੁਰ। ਇੱਥੇ ਖੇਤ ਤਿਆਰ ਕਰਨਾ। ਆਪਾਂ ਇਹੀ ਕੱਲ ਵਾਹਤੀ ਸੀ। ਦੇਖੋ ਕਿੰਨੀ ਸੋਹਣੀ ਬਣ ਗਈ ਪਈ ਹੈ ਨਾ, ਐਨ ਸਾਫ ਸੁਥਰੀ ਹੋ ਗਈ। ਤੇ ਬਸ ਝੋਨੇ ਦਾ ਇਹਦਾ ਨਿਸਾਰਾ ਸ਼ੁਰੂ ਹੋ ਗਿਆ। ਇਹ ਤਾਂ ਨਵੰਬਰ 'ਚ ਵੱਢ ਹੋਣਾ, ਹਜੇ ਤਾਂ ਇਹਨੇ ਪੂਰਾ ਖੜਨਾ 2 ਮਹੀਨੇ, ਨਾ ਅਕਤੂਬਰ ਖੜੂਗਾ, ਨਵੰਬਰ ਦੀ 10 ਦੂਸ ਦੇ ਨੇੜੇ ਜਾ ਕੇ ਵੱਢ ਹੋਊ। ਉਹ ਹੁੰਦਾ ਕਿ ਜਿੰਨੀ ਤਰੀਕ ਨੂੰ ਨਿਸਾਰਾ ਆ ਜਾਵੇ, ਉਦੋਂ 1 ਮਹੀਨੇ ਬਾਅਦ ਰੱਖ ਲਓ ਬਸ ਡੇਟ, ਵੀ ਜਿੱਦਣ ਨਿਸਰਿਆ ਝੋਨਾ ਤੁਹਾਡਾ, ਉਦੋਂ 1 ਮਹੀਨੇ ਬਾਅਦ ਵਾਢੀ ਸ਼ੁਰੂ ਕਰ ਲਓ। ਤੇ ਸਾਧ ਮੈਂ ਰੋਟੀ ਲੈ ਆਇਆ ਸੀ, ਮੈਂ ਕਿਹਾ ਤੂੰ ਪਹਿਲਾਂ ਰੋਟੀ ਖਾ ਲਾ, ਤੇ ਰੋਟੀ ਖਾ ਕੇ ਫੇਰ ਸ਼ੁਰੂ ਕਰਦੇ ਆਂ। ਇਹ ਚੱਲ 2-3 ਘੰਟੇ ਲੱਗਣਗੇ, ਫੇਰ ਖੇਤ ਤੁਰ ਜਾਂਗੇ। ਪਲਾਓ ਪਹਿਲੇ ਦਿਨ ਅੱਜ ਇਹ ਆਪਣਾ ਪੁਰਾਣੇ ਵਾਲਾ ਪਲਾਓ ਹੀ ਆ, ਇਹਨੂੰ ਸ਼ੁਰੂ ਕਰਦੇ ਆਂ, ਦੇਖਦੇ ਆਂ ਕਿਵੇਂ। ਓਏ, ਇੱਕ ਤਾਂ ਉਹਦੇ ਕੰਮ ਰਹਿੰਦੇ ਸੀ ਨਵੇਂ ਪਲਾਓ ਦੇ, ਹਨਾ, ਆਪਣੇ। ਕਾਫੀ।